ਆਪਾਂ ਫਾਰਮ ਤੇ ਆਏ ਆ ਜੀ, ਤੁਹਾਨੂੰ ਦਿਖਾਉਣਾ ਇੱਕ ਖਾਸ ਚੀਜ਼। ਚਲੋ ਵੈਸੇ ਤਾਂ ਪਸ਼ੂ ਬਾਈ ਹੁਣੀ ਸੋਹਣੇ ਰੱਖਦੇ ਆ, ਸੇਲ ਪਰਚੇਜ ਦਾ ਕੰਮ ਕਰਦੇ ਆ। ਕਿਸੇ ਨੂੰ ਜ਼ਰੂਰਤ ਆ ਤਾਂ ਤੁਸੀਂ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਆਹ ਛੱਤ ਦੇਖੋ ਕਾਨਿਆਂ ਦੀ ਪਾਈ ਹੋਈ, ਬਾਂਸ ਦੀ ਕਾਨਿਆਂ ਦੀ ਗਾਡਰ ਪਾ ਕੇ ਪੱਕੀ, ਤੇ ਠੰਡੀ ਬਹੁਤ ਆ, ਉੱਚੀ ਆ ਕਾਫੀ, ਠੰਡੀ ਬੜੀ ਆ। ਮੈਂ ਨਾ ਮਹਿਸੂਸ ਹੀ ਨਹੀਂ ਹੁੰਦੀ ਲੋੜ ਪੱਖੇ ਦੀ ਜਾਂ ਕੋਈ ਹੋਰ। ਆਹ ਨੰਬਰ ਆ ਵੀਰ ਉਹਨਾਂ ਦਾ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ। ਧਾਲੀਵਾਲ dairy farm, ਪਿੰਡ ਧੌਲਾ। ਬੂਰੀ ਝੋਟੀ ਆ ਬਹੁਤ ਸੋਹਣੀ, ਇਹ ਇਹਨਾਂ ਦੀ ਘਰ ਵਾਸਤੇ ਰੱਖੀ ਆ। ਮੱਝ ਵੀ ਘਰ ਵਾਸਤੇ ਆ ਤੇ ਉਹ ਦੋ ਗਾਵਾਂ ਇਹ ਘਰ ਵਾਸਤੇ। ਬਾਕੀ ਸਾਰਾ ਮਾਲ ਸੇਲ ਵਾਸਤੇ ਡੇਲੀ ਆਉਂਦਾ ਜਾਂਦਾ ਰਹਿੰਦਾ। ਆਹ ਤਾਜ਼ੀ ਸੂਈ ਆ ਹੁਣੇ, ਚੰਗੀ ਸੋਹਣੀ ਵੱਛੀ ਆ, ਵਧੀਆ ਮੁੱਠੀ ਵਾਲਾ ਥਣ ਲੱਗਿਆ।